ਮੇਰੇ ਭੈਣ ਤੇ ਭਰਾਵੋ, ਆ ਜਾਓ, ਮਿੱਠਾ ਠੰਡਾ ਦਵਾਣਾ ਛਕ ਕੇ ਜੀ।
ਸੋ ਬਟਾਲਾ ਦੇ ਵਿੱਚ ਬਹੁਤ ਹੀ ਰੌਣਕਾਂ ਲੱਗੀਆਂ ਅੱਜ, ਤੁਸੀਂ ਵੇਖ ਸਕਦੇ ਹੋ ਸਾਰੇ ਪਾਸੇ। ਮੈਂ ਤੁਹਾਨੂੰ ਦੂਸਰੇ ਕੈਮਰੇ ਨਾਲ ਦਿਖਾਉਣਾ ਚਾਹੁੰਦਾ।
ਭੈਣ ਤੇ ਭਰਾਵੋ, ਮਿੱਠਾ ਠੰਡਾ ਦਵਾਣਾ ਛਕ ਕੇ।
ਸੋ ਤੁਸੀਂ ਵੇਖ ਸਕਦੇ ਹੋ ਸਾਰੇ ਪਾਸੇ ਲੰਗਰ ਹੀ ਲੰਗਰ ਤੁਸੀਂ ਦੇਖ ਸਕਦੇ ਹੋ। ਸੋ ਪਰਮੇਸ਼ਰ ਦਾ ਬਹੁਤ ਅਨੁਗ੍ਰਹਿ ਵਾ ਕਿ ਲੋਕ ਤੁਸੀਂ ਦੇਖ ਸਕਦੇ ਹੋ ਕਿੱਦਾਂ ਇੰਜੋਏ ਕਰ ਰਹੇ ਨੇ। ਪਹਿਲਾਂ ਹੀ ਇੱਧਰ ਦਵਾਣੇ ਦੇ ਲੰਗਰ ਲੱਗੇ ਆ।
ਹਾਲੇਲੂਇਆ, ਹਾਲੇਲੂਇਆ।
ਠੀਕ ਠਾਕ ਜੀ?
ਭਰਾਵੋ, ਮਿੱਠਾ ਠੰਡਾ ਦਵਾਣਾ ਛਕ ਕੇ ਜੀ। ਆ ਜਾਓ, ਖੁਦਾ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ।
ਹਾਂਜੀ।
ਆਜੋ, ਆਜੋ, ਆਜੋ ਮੇਰੇ ਭੈਣ ਤੇ ਭਰਾਵੋ, ਆਜੋ, ਆਜੋ, ਖੁਦਾ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਮਿੱਠਾ ਠੰਡਾ ਦਵਾਣਾ ਛਕ ਕੇ ਜੀ।
ਆ ਭਰਾ ਵੇਖੋ ਕਰਨ ਦੇ ਇੰਜੋਏ ਪੂਰਾ।
ਆਜੋ ਮੇਰੇ ਮਸੀਹ ਚ ਪਿਆਰੇ ਮਸੀਹ ਭੈਣ ਭਰਾਵੋ, ਆਜੋ।
ਇੱਧਰ ਲਾਈਵ ਵਾਲੇ ਵੀ ਦੱਸੋ ਕੁਛ।
ਜੈ ਮਸੀਹ ਦੀ ਭਾਜੀ। ਖੁਦਾ ਤੁਹਾਨੂੰ ਬਹੁਤ ਬਹੁਤ ਬਰਕਤ ਦੇਵੇ। ਇਹ ਪਰਮੇਸ਼ਰ ਦਾ ਅਨੁਗ੍ਰਹਿ ਵਾ, ਪਰਮੇਸ਼ਰ ਦੀ ਦਇਆ ਵਾ ਕਿ ਉਹਦੀ ਦਇਆ, ਉਹਦੀ ਕਿਰਪਾ ਜੋ ਸਾਡੇ ਲਈ ਹੋਈ ਆ, ਤੁਹਾਡੇ ਪਿਆਰ, ਤੁਹਾਡੇ ਸੰਯੋਗ ਨਾਲ, ਦੁਆਵਾਂ ਨਾਲ, ਖੁਦਾ ਦੀ ਆਸ਼ੀਸ਼ ਦੇ ਨਾਲ ਇਹ ਸੇਵਾ ਆਰੰਭ ਹੋਈ ਆ। ਖੁਦਾ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਮੇਰੇ ਭੈਣ ਭਰਾ, ਮਿੱਠਾ ਠੰਡਾ ਤਰਬੂਜ ਛਕ ਕੇ ਜਾਓ ਜੀ।
ਇੱਧਰ ਜਲ ਪਾਣੀ ਦੀ ਸੇਵਾ ਚੱਲ ਰਹੀ ਆ। ਪਈਆਂ ਪੂਰੀਆਂ ਪੇਟੀਆਂ ਭਰੀਆਂ ਹਲੇ। ਇੱਧਰ ਭਰਾਵਾਂ ਨੇ ਸੇਵਾ ਜਲ ਪਾਣੀ ਦੀ ਸੇਵਾ ਲਾਈ ਇੱਧਰ। ਆਇਓ ਉਧਰ ਆਇਓ, ਪਿੱਛੇ ਆਇਓ। ਭੈਣਾਂ ਭੈਣ ਭਰਾ ਸਾਰੇ ਸੇਵਾ ਕਰ ਰਹੇ ਨੇ। ਹੋਰ ਕੀ ਹਾਲ ਜੀ?
ਉਜਾੜਾਂ ਵਿੱਚ ਪਹਾੜਾਂ ਵਿੱਚ ਕੱਲਿਆਂ ਨਾ ਉਹ ਰਹਿਣ ਦੇ, ਮੇਰੀ ਥਾਂ ਤੇ ਆਪੇ ਉਹ ਲੜਦਾ, ਮੈਨੂੰ ਨਾ ਕੁਝ
ਇਹਦੇ ਭੈਣ ਭਰਾਵਾਂ ਨੇ ਚੋਲਾਂ ਦੀ ਸੇਵਾ ਲਾਈ ਆ, ਤੁਸੀਂ ਦੇਖ ਸਕਦੇ ਹੋ।
ਪ੍ਰੋਟੈਕਸ਼ਨ ਲੈ ਲੇਗਾ ਤੇਰੇ ਲਈ ਐਕਸ਼ਨ, ਖੁਦ ਦੇ ਦੇਗਾ ਪ੍ਰੋਟੈਕਸ਼ਨ, ਲੈ ਲੇਗਾ ਤੇਰੇ ਲਈ ਐਕਸ਼ਨ, ਮੇਰੀ ਧੁੰਮ ਮਚਾਵੇਗਾ।
ਉਹ ਕੀ ਹੈ? ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ ਇੱਧਰ ਲੰਗਰ ਦੇ ਸਟਾਲ, ਕੇ ਸਟਾਲ ਤੇ ਦਵਾਣਾ ਲੱਗਾ, ਕੇ ਸਟਾਲ ਤੇ ਟਿੱਕੀਆਂ ਲੱਗੀਆਂ, ਕੇ ਸਟਾਲ ਤੇ ਫਰੂਟ ਲੱਗਾ ਵਾ, ਅਲੱਗ-ਅਲੱਗ ਤਰ੍ਹਾਂ ਦੇ ਜੋ ਵੀ ਸੇਵਾ ਕੀਤੀ ਹੈ ਪਰਮੇਸ਼ਰ ਦੇ ਲੋਕਾਂ ਨੇ। ਸੋ ਪਰਮੇਸ਼ਰ ਉਹਨਾਂ ਨੂੰ ਬਹੁਤ ਸਾਰੀ ਆਸ਼ੀਸ਼ ਬਰਕਤ ਦੇਵੇ। ਸੋ ਉਹ ਵੀ ਤੁਸੀਂ ਉਧਰ ਦੇਖ ਸਕਦੇ ਹੋ ਚਾਰੇ ਪਾਸੇ। ਆ ਸ਼ੂਜ਼ ਟੀਮ ਵਾਲਿਆਂ ਨੇ ਲਾਇਆ, welcome Ankur Narula ministry shoes team Khambra church, ਤੁਸੀਂ ਦੇਖ ਸਕਦੇ ਹੋ। ਸੋ ਭੈਣਾਂ ਬਹੁਤ ਹੀ ਖੁਸ਼ ਇੰਜੋਏ ਕਰ ਰਹੀਆਂ, ਸੇਵਾ ਕਰ ਰਹੇ ਆ ਸਾਰੇ। ਢਿੱਡ ਭਰ ਗਿਆ ਹੁਣ ਪੀ ਪੀ ਕੇ ਪਾਣੀ। ਪੀਓ, ਆਹ ਪੀ ਲਓ ਪਾਣੀ, ਪੀ ਲਓ, ਪੀ ਲਓ, ਪੀ ਲਓ ਪਾਣੀ। ਠੀਕ ਜੇ ਭੈਣ ਜੀ ਐਮਸੀ ਦੀ। ਯਿਸੂ ਦੀ ਬੱਲੇ ਬੱਲੇ, ਯਿਸੂ ਦੀ ਬੱਲੇ ਬੱਲੇ ਆ। ਸਾਰੇ ਪਾਸੇ ਹੀ ਰੌਣਕਾਂ ਤੁਸੀਂ ਦੇਖ ਸਕਦੇ ਹੋ।
ਦਵਾਣਾ ਲਾ ਕੇ ਬਿਰਿਆਨੀ ਵਾਲਾ। ਆ ਜਾਓ, ਆ ਜਾਓ ਭਾਈ, ਬਿਰਿਆਨੀ ਖਾ ਲਓ ਯਾਰ। ਆ ਜਾਓ, ਆ ਜਾਓ, ਆ ਜਾਓ।
ਇੱਧਰ ਆ ਜਾਓ ਅੱਗੇ।
ਬਿਰਿਆਨੀ ਆਹ ਵੀਰ ਵੀਡੀਓ ਬਣਾ ਰਹੇ ਨੇ ਤੇ ਚਲੋ ਇਹਨਾਂ ਨੂੰ ਵੀ ਬਿਰਿਆਨੀ ਖਵਾਓ ਫਿਰ।
ਤੁਸੀਂ ਦੇਖ ਸਕਦੇ ਹੋ
ਚਾਹ ਵੀ ਪੀਓ ਨਾ, ਪੀ ਲਓ ਯਾਰ ਘੁੱਟ ਘੁੱਟ ਮੇਰਾ ਵੀਰ।
ਲੋ ਜੀ, ਚਾਹ ਚੱਲਣ ਦੀ ਅੱਗੇ ਹੀ।
ਵੀਡੀਓ ਹੀ ਬਣਾਉਣੀ ਗੱਲ ਨਹੀਂ ਯਾਰ, ਖਾ ਕੇ ਜਾਓ ਫਿਰ ਕੁਛ, ਜਾਂ ਚਾਹ ਪੀਓ ਤੇ ਜਾਂ ਬਿਰਿਆਨੀ ਖਾਓ। ਆ ਜਾਓ। ਲੈ ਵੀਰੋ, ਤਿਆਰ ਰਹੋ, ਸੰਗਤ ਵੱਧਦੀ ਹੁਣ, ਸੇਵਾ ਲਈ ਤਿਆਰ ਰਹੋ ਤੁਸੀਂ।
ਤੁਸੀਂ ਦੇਖ ਸਕਦੇ ਹੋ ਭੈਣ ਭਰਾਵਾਂ ਨੇ ਲੰਗਰ ਦੀਆਂ ਸੇਵਾ ਕੀਤੀਆਂ ਵਾ, ਪੂਰੇ ਇੰਜੋਏ ਕਰ ਰਹੇ ਆ ਸਾਰੇ।
ਭੈਣਾਂ ਤੇ ਕਿੱਦਾਂ ਭਰਾ ਵੇਖੋ ਆ ਰਹੇ ਨੇ ਹੁਣ।
ਸੋ ਜਲਦੀ ਜਲਦੀ ਪਹੁੰਚਣ ਦੀ ਕਿਰਪਾਲਤਾ ਕਰੋ। ਇੱਧਰ ਮਿੱਠੇ ਪਾਣੀ ਦੀ ਸੇਵਾ ਚੱਲ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਸਾਰੇ ਪਾਸੇ ਲੰਗਰ, ਪਾਣੀ, ਫਰੂਟ ਤੁਸੀਂ ਦੇਖ ਸਕਦੇ ਹੋ। ਇੱਧਰ ਉਧਰ ਕੌਣ ਆ?
ਇਹ ਭਰਾ ਸਾਡੇ ਜੇ ਮੱਟੂ ਵੱਲੋਂ ਲੰਗਰ ਦੀ ਸੇਵਾ ਲੱਗੀ, ਹਲੇ ਸਟਾਰਟ ਨਹੀਂ ਹੋਇਆ ਇੱਧਰ, ਥੋੜੇ ਜਿਹੇ ਚਿਰ 'ਚ ਸਟਾਰਟ ਹੋਣ ਜਾ ਰਿਹਾ ਵਾ। ਇੱਧਰ ਆ ਚਲੋ, ਮੋਟਰਸਾਈਕਲ ਕਿੱਥੇ ਆ? ਲਿਆਓ ਮੋਟਰਸਾਈਕਲ ਕਿੱਥੇ ਆ? ਦੋ ਜਣੇ ਲਿਆਓ, ਬਾਕੀ ਇੱਥੇ ਰਹੋ। ਵੀਡੀਓ ਬਣਾਈ ਜਾ ਮੇਰਾ ਭਰਾ ਸਾਈਡ ਨੂੰ ਕਰਕੇ। ਦੇਖੋ ਕਿੰਨੇ ਪਤੀਲੇ, ਸਾਰੇ ਪਤੀਲੇ ਭਰੇ, ਲੰਗਰ ਦੀ ਕੋਈ ਘਾਟ ਨਹੀਂ ਇੱਥੇ। ਲੰਗਰ ਆ, ਲੰਗਰ ਆ ਭਾਜੀ। ਕੀ ਕੀ ਆਈਟਮਾਂ ਬਣੀਆਂ ਜੇ?
ਦਾਲ ਕੜੀ ਚੌਲ।
ਦਾਲ ਕੜੀ ਚੌਲ ਹੋਰ। ਓਕੇ। ਸੋ ਤੁਸੀਂ ਮੈਂ ਤੁਹਾਨੂੰ ਇੱਕ ਦੱਸਣਾ ਚਾਹੁੰਦਾ, ਉਹ ਲਾਸਟ ਤੱਕ ਸਾਰਾ ਕੁਝ ਲੰਗਰ, ਸਾਰਾ ਫਰੂਟਸ, ਜਿੱਦਾਂ ਕਿ ਆਪਾਂ ਕਹਿ ਲਈਏ ਮਿੱਠਾ ਪਾਣੀ, ਜਲ ਜੀਰਾ, ਕੋਲਡ ਡਰਿੰਕ, ਟਿੱਕੀਆਂ, ਨਿਊਡਲ, ਇਹੋ ਜਿਹੀਆਂ ਚੀਜ਼ਾਂ, ਮਤਲਬ ਸਾਰਾ ਪਰਮੇਸ਼ਰ ਦੇ ਵੱਲੋਂ ਲੋਕਾਂ ਨੇ ਸੇਵਾ ਕੀਤੀ ਆ, ਸੇਵਾ ਕਰ ਰਹੇ ਨੇ। ਸੋ ਬਹੁਤ ਹੀ ਖੁਸ਼ੀ ਹੋ ਰਹੀ ਹੈ ਦੇਖ ਕੇ ਕਿ ਆਪਣੇ ਮਸੀਹ ਭਾਈਚਾਰੇ ਕਿੱਦਾਂ ਸੇਵਾ ਕਰ ਰਹੇ ਨੇ। ਉਹ ਕਿੱਥੇ ਆ?
ਪ੍ਰਧਾਨ ਲੈ ਆਇਆ, ਪ੍ਰਧਾਨ ਨਾਲ ਫਿਰ ਰਹਿਣਾ ਵਾ।
ਹੌਲੀ ਹੌਲੀ ਆਈ ਜਾਓ, ਨਾ ਲਿਆਓ ਉਹਨਾਂ ਨੂੰ ਪਿੱਛੇ। ਸੋ ਤੁਹਾਨੂੰ ਮੈਂ ਅੱਗੇ ਕਰਨ ਲੱਗਾ ਹੁਣ ਪੁਲਪਟ ਵਾਲੀ ਸਾਈਡ। ਆਪਾਂ ਤੇ ਪੂਰੀ ਲਾਸਟ ਤੇ ਆ ਇੱਥੇ, ਇੱਥੇ ਪੂਰੀ ਲਾਸਟ ਆ। ਉਹਨਾਂ ਨੂੰ ਪੁਲਪਟ ਵਾਲੀ ਸਾਈਡ ਕਰਦੇ ਆ ਇੱਧਰ ਨੂੰ। ਇੱਧਰ ਨੂੰ ਜਾ ਸਕਦਾ ਮੋਟਰਸਾਈਕਲ ਵੇਖ ਭਲੇ? ਜਾ ਜਾਣਾ ਯਾਰ ਮੋਟਰਸਾਈਕਲ ਮੇਰੇ ਹਿਸਾਬ ਨਾਲ।
ਹੈਲੋ, ਹਾਂਜੀ।
ਚੰਨੇ ਸਾਹਿਬ।
ਚੁੱਕੇ ਨਹੀਂ ਕਰਦਾ ਫੋਨ, ਫੋਨ ਨਹੀਂ ਚੁੱਕਣ ਦਿਆ। ਠੀਕ ਪਤਾ ਕਰਦਾ ਫਿਰ।
ਸੋ ਨਾਲ ਦੀ ਨਾਲ ਸ਼ੇਅਰ ਕਰਦੇ ਜਾਓ ਮੇਰੇ ਭੈਣ ਭਰਾ ਵੀਡੀਓ ਨੂੰ। ਤੋ ਕਿਰਪਾਲਤਾ ਕਰੋ ਜਲਦ ਤੋਂ ਜਲਦ ਪਹੁੰਚਣ ਦੀ ਵੀ। 6 ਵਜੇ ਸਟਾਰਟ ਹੈ ਕਰੂਸਡ, ਮੀਟਿੰਗ ਸਟਾਰਟ ਹੈ, ਜੋ ਕਿ ਵੱਡਾ ਸੁਸਮਾਚਾਰ ਲੈ ਕੇ ਆ ਰਿਹਾ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ, ਪਾਸਟਰ ਸੋਨੀਆ ਯੂਸਫ ਨਰੂਲਾ ਜੀ। ਇੱਥੇ ਵੀ ਮਰੀ ਯਾਰ YouTube ਤੇ ਹੋਈ ਜਾ ਨਾਲ ਦਾ ਹੀ ਨਾ ਮੇਰੇ ਫੋਨ ਕਰ ਦੇ, ਉੱਤੋਂ ਕਰ ਲੈ ਫੋਨ।
ਭਾਜੀ ਕਿੱਥੇ ਰਹਿ ਗਏ ਜੇ? ਤੇ ਭੇਜ ਦਿਓ ਉਹਨਾਂ ਨੂੰ ਉੱਥੇ। ਹਾਂਜੀ, ਫੋਨ ਕਰਦੇ ਘਰ ਦੇ ਬਾਰ ਬਾਰ ਮੈਨੂੰ।
ਸੋ ਤੁਸੀਂ ਦੇਖ ਸਕਦੇ ਹੋ ਤਿਆਰੀਆਂ ਚੱਲ ਰਹੀਆਂ ਨੇ।
ਤੇ ਜਲਦੀ ਘੰਟੇ 2 ਘੰਟੇ ਦੇ ਵਿੱਚ ਤਿਆਰੀਆਂ ਖਤਮ ਹੋ ਜਾਣੀਆਂ ਵਾ।
ਕੱਢ ਦਿਓ ਜਲਦੀ।
ਆਪਣੇ ਮੋਬਾਈਲ, ਆਪਣਾ ਸਮਾਨ ਤੁਸੀਂ ਆਪ ਸੰਭਾਲਣਾ, ਆਪਣੇ ਕੋਲ ਰੱਖਣਾ। ਲਾਈਟਸ, ਲਾਈਟਸ ਮੈਨ, ਸਟੇਜ ਦੀ ਲਾਈਟ।
ਕਿਨੇ? ਕੌਣ ਆ? ਨਹੀਂ, ਨਹੀਂ। ਸੋ ਮੈਂ ਫੇਰ ਦੱਸਣਾ ਚਾਹੁੰਦਾ ਕਿ ਜਲਦ ਤੋਂ ਜਲਦ ਕਿਰਪਾਲਤਾ ਕਰੋ ਆਉਣ ਦੀ ਕ੍ਰੂਸੇਡ ਵਾਲੀ ਸਥਾਨ ਤੇ,
ਹਾਲੇਲੂਇਆ।
ਤਾਂ ਕਿ ਆਪਾਂ ਵੱਡਾ ਸੁਸਮਾਚਾਰ ਦੇਖ ਸਕੀਏ।
ਹਾਲੇਲੂਇਆ।
ਹਾਂਜੀ ਬਾਜ ਜੀ, ਕੀ ਹਾਲ ਜੀ? ਠੀਕ ਠਾਕ ਜੀ? ਸੋ ਤੁਸੀਂ ਦੇਖ ਸਕਦੇ ਹੋ ਪੂਰੀਆਂ ਤਿਆਰੀਆਂ ਚੱਲ ਰਹੀਆਂ ਨੇ ਔਰ ਜਲਦ ਤੋਂ ਜਲਦ ਘੰਟੇ ਡੇਢ ਘੰਟੇ ਤੱਕ ਤਿਆਰੀਆਂ ਖਤਮ ਹੋ ਚੁੱਕੀਆਂ ਹੋਣਗੀਆਂ। ਜਲਦ ਤੋਂ ਜਲਦ ਪਹੁੰਚੋ। ਤੁਸੀਂ ਦੇਖ ਸਕਦੇ ਹੋ ਸਾਰੀਆਂ ਭੈਣਾਂ ਭਰਾਵਾਂ ਨੇ ਸੀਟਾਂ ਬੁੱਕ ਕੀਤੀਆਂ ਵਾ।
ਹਾਲੇਲੂਇਆ।
ਉਧਰ ਨੂੰ ਚੱਲੀਏ ਵੀਆਈਪੀ ਸੈਕਸ਼ਨ ਵੱਲ। ਆਹੋ, ਮੋਟਰਸਾਈਕਲ ਉਧਰ ਖੋਲਿਆ ਹੈਗਾ ਫਿਰ।
ਕੋਈ ਨਹੀਂ, ਇਹਨੂੰ ਆ ਜਾਂਗੇ ਬਾਅਦ ਚੋਂ।
ਆਜੋ ਵੀਆਈਪੀ ਸੈਕਸ਼ਨ ਵੱਲ ਆਜੋ।
ਕਿੱਧਰ ਜਾਣਾ ਵਾ? ਰਹਿਣ ਦੋ ਉੱਥੇ ਹੀ।
ਹਾਂ, ਠੀਕ ਠਾਕ ਜੀ? ਹਾਂ, ਹੋਰ ਸੁਣਾ, ਠੀਕ ਠਾਕ ਜੀ? ਸੋ ਜੈਂਟਸ ਸੈਕਸ਼ਨ ਵੀ ਤੁਸੀਂ ਦੇਖ ਸਕਦੇ ਹੋ ਪੂਰਾ, ਅੱਗੋਂ ਭਰਾਵਾਂ ਨੇ ਸਾਰੀਆਂ ਜਗ੍ਹਾ ਮੱਲ ਲਈਆਂ ਵਾ। ਤੇ ਜਲਦ ਤੋਂ ਜਲਦ ਆਓ ਤੁਸੀਂ ਵੀ ਆਪਣੀਆਂ ਜਗ੍ਹਾ ਮੱਲੋ, ਬੁਕਿੰਗ ਕਰੋ, ਜਗ੍ਹਾ ਦੀ ਆ ਕੇ ਬੁੱਕ ਕਰੋ ਆਪਣੀਆਂ। ਸੋ ਅੱਗੇ ਆ ਗਿਆ ਵੀਆਈਪੀ ਸੈਕਸ਼ਨ, ਜਲਦ ਤੋਂ ਜਲਦ ਆਓ।